ਇਹ ਜੀ ਕੱਲ 19 ਤਰੀਕ ਨੂੰ, 19/9/2025 ਨੂੰ ਸਾਡੀ ਪੁਲਿਸ ਪਾਰਟੀ ਨੇ ਏਐਸਆਈ ਕੁਲਦੀਪ ਸਿੰਘ, ਚੌਂਕੀ ਇੰਚਾਰਜ ਸੈਂਚਰੀ ਸਮੇਤ ਪਾਰਟੀ ਨੇ ਨਾਕਾਬੰਦੀ ਕੀਤੀ ਹੋਈ ਸੀ। ਤਾਂ ਉਸ ਦੌਰਾਨ ਇੱਕ ਬੰਦੇ ਨੂੰ ਸ਼ੱਕ ਦੀ ਬਿਨਾਂ ਤੇ ਕਾਬੂ ਕਰਕੇ ਤੇ ਉਹਦੇ ਕੋਲੋਂ 310 ਨਸ਼ੀਲੀਆਂ ਗੋਲੀਆਂ ਬਰਾਮਦ ਕਰਕੇ ਪਰਚਾ ਦਰਜ ਕੀਤਾ ਜੀ, ਮੁਕੱਦਮਾ ਨੰਬਰ 72 ਜੀ, 22 ਐਨਡੀਪੀਐਸ ਐਕਟ ਤਹਿਤ।
ਇਹਦਾ ਵਿਅਕਤੀ ਜਿਹੜਾ ਕਾਬੂ ਕੀਤਾ ਗਿਆ ਤਾਂ ਪਹਿਲਾਂ ਵੀ ਕੋਈ ਅਪਰਾਧਿਕ ਪਿਛੋਕੜ ਹੈ ਜਾਂ ਕੋਈ ਨਸ਼ੀਲੀਆਂ ਗੋਲੀਆਂ ਪਹਿਲਾਂ ਵੀ ਵੇਚਦਾ ਰਿਹਾ ਪਹਿਲਾਂ?
ਇਹਦੇ ਸਰ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਤੇ ਪੁਲਿਸ ਰਿਮਾਂਡ ਹਾਸਲ ਕਰਕੇ ਇਹਦੀ ਡਿਟੇਲ ਦੇ ਵਿੱਚ ਅਸੀਂ ਪੁੱਛਗਿੱਛ ਕਰਾਂਗੇ ਜੀ, ਤੇ ਫਿਲਹਾਲ ਅਸੀਂ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਲਵਾਂਗੇ।
ਦੌਰਾਨ
ਸਰ, ਸੇਵਨ ਵੀ ਕਰਦਾ ਸੀ ਨਸ਼ੇ ਦਾ, ਆਦੀ ਹੈ?
ਨਸ਼ੇ ਦੇ ਬਾਰੇ ਵੀ ਇਹਦਾ ਅਸੀਂ ਟੈਸਟ ਕਰਾਵਾਂਗੇ ਜੀ, ਅਸੀਂ ਡੋਪ ਟੈਸਟ ਕਰਾਵਾਂਗੇ ਜੀ, ਤੇ ਉਸ ਤੋਂ ਬਾਅਦ ਅਸੀਂ ਜੋ ਹੋਊਗੀ ਰੈਲੇਵੈਂਟ ਐਕਸ਼ਨ ਦਾ ਸੈਕਸ਼ਨ।
ਇਹ ਇਕੱਲਾ ਸੀ ਸਰ?
ਹਾਂ, ਇਕੱਲਾ ਹੀ ਸੀ ਜੀ ਮੋਟਰਸਾਈਕਲ ਤੇ।
ਇਹ ਕਿੱਦੇ ਜਾ ਰਿਹਾ ਸੀ ਸਰ?
ਮੋਟਰਸਾਈਕਲ ਤੇ ਆ ਰਿਹਾ ਸੀ ਜੀ।
ਉਹ ਵੀ ਬਰਾਮਦ ਕੀਤਾ ਜੀ?
ਹਾਂ, ਮੋਟਰਸਾਈਕਲ ਵੀ ਅਸੀਂ ਮੌਕੇ ਤੇ ਬਰਾਮਦ ਕਰ ਲਿਆ ਸੀ। ਇਹ ਜੀ ਕੱਲ 19 ਤਰੀਕ ਨੂੰ, 19/9/2025 ਨੂੰ ਸਾਡੀ ਪੁਲਿਸ ਪਾਰਟੀ ਨੇ ਏਐਸਆਈ ਕੁਲਦੀਪ ਸਿੰਘ, ਚੌਂਕੀ ਇੰਚਾਰਜ ਸੈਂਚਰੀ ਸਮੇਤ ਪਾਰਟੀ ਨੇ ਨਾਕਾਬੰਦੀ ਕੀਤੀ ਹੋਈ ਸੀ। ਤਾਂ ਉਸ ਦੌਰਾਨ ਇੱਕ ਬੰਦੇ ਨੂੰ ਸ਼ੱਕ ਦੀ ਬਿਨਾਂ ਤੇ ਕਾਬੂ ਕਰਕੇ ਤੇ ਉਹਦੇ ਕੋਲੋਂ 310 ਨਸ਼ੀਲੀਆਂ ਗੋਲੀਆਂ ਬਰਾਮਦ ਕਰਕੇ ਪਰਚਾ ਦਰਜ ਕੀਤਾ ਜੀ, ਮੁਕੱਦਮਾ ਨੰਬਰ 72 ਜੀ, 22 ਐਨਡੀਪੀਐਸ ਐਕਟ ਤਹਿਤ।
ਇਹਦਾ ਵਿਅਕਤੀ ਜਿਹੜਾ ਕਾਬੂ ਕੀਤਾ ਗਿਆ ਤਾਂ ਪਹਿਲਾਂ ਵੀ ਕੋਈ ਅਪਰਾਧਿਕ ਪਿਛੋਕੜ ਹੈ ਜਾਂ ਕੋਈ ਨਸ਼ੀਲੀਆਂ ਗੋਲੀਆਂ ਪਹਿਲਾਂ ਵੀ ਵੇਚਦਾ ਰਿਹਾ ਪਹਿਲਾਂ?
ਇਹਦੇ ਸਰ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਤੇ ਪੁਲਿਸ ਰਿਮਾਂਡ ਹਾਸਲ ਕਰਕੇ ਇਹਦੀ ਡਿਟੇਲ ਦੇ ਵਿੱਚ ਅਸੀਂ ਪੁੱਛਗਿੱਛ ਕਰਾਂਗੇ ਜੀ, ਤੇ ਫਿਲਹਾਲ ਅਸੀਂ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਲਵਾਂਗੇ।
ਦੌਰਾਨ
ਸਰ, ਸੇਵਨ ਵੀ ਕਰਦਾ ਸੀ ਨਸ਼ੇ ਦਾ, ਆਦੀ ਹੈ?
ਨਸ਼ੇ ਦੇ ਬਾਰੇ ਵੀ ਇਹਦਾ ਅਸੀਂ ਟੈਸਟ ਕਰਾਵਾਂਗੇ ਜੀ, ਅਸੀਂ ਡੋਪ ਟੈਸਟ ਕਰਾਵਾਂਗੇ ਜੀ, ਤੇ ਉਸ ਤੋਂ ਬਾਅਦ ਅਸੀਂ ਜੋ ਹੋਊਗੀ ਰੈਲੇਵੈਂਟ ਐਕਸ਼ਨ ਦਾ ਸੈਕਸ਼ਨ।
ਇਹ ਇਕੱਲਾ ਸੀ ਸਰ?
ਹਾਂ, ਇਕੱਲਾ ਹੀ ਸੀ ਜੀ ਮੋਟਰਸਾਈਕਲ ਤੇ।
ਇਹ ਕਿੱਦੇ ਜਾ ਰਿਹਾ ਸੀ ਸਰ?
ਮੋਟਰਸਾਈਕਲ ਤੇ ਆ ਰਿਹਾ ਸੀ ਜੀ।
ਉਹ ਵੀ ਬਰਾਮਦ ਕੀਤਾ ਜੀ?
ਹਾਂ, ਮੋਟਰਸਾਈਕਲ ਵੀ ਅਸੀਂ ਮੌਕੇ ਤੇ ਬਰਾਮਦ ਕਰ ਲਿਆ ਸੀ। ਇਹ ਜੀ ਕੱਲ 19 ਤਰੀਕ ਨੂੰ, 19/9/2025 ਨੂੰ ਸਾਡੀ ਪੁਲਿਸ ਪਾਰਟੀ ਨੇ ਏਐਸਆਈ ਕੁਲਦੀਪ ਸਿੰਘ, ਚੌਂਕੀ ਇੰਚਾਰਜ ਸੈਂਚਰੀ ਸਮੇਤ ਪਾਰਟੀ ਨੇ ਨਾਕਾਬੰਦੀ ਕੀਤੀ ਹੋਈ ਸੀ। ਤਾਂ ਉਸ ਦੌਰਾਨ ਇੱਕ ਬੰਦੇ ਨੂੰ ਸ਼ੱਕ ਦੀ ਬਿਨਾਂ ਤੇ ਕਾਬੂ ਕਰਕੇ ਤੇ ਉਹਦੇ ਕੋਲੋਂ 310 ਨਸ਼ੀਲੀਆਂ ਗੋਲੀਆਂ ਬਰਾਮਦ ਕਰਕੇ ਪਰਚਾ ਦਰਜ ਕੀਤਾ ਜੀ, ਮੁਕੱਦਮਾ ਨੰਬਰ 72 ਜੀ, 22 ਐਨਡੀਪੀਐਸ ਐਕਟ ਤਹਿਤ।
ਇਹਦਾ ਵਿਅਕਤੀ ਜਿਹੜਾ ਕਾਬੂ ਕੀਤਾ ਗਿਆ ਤਾਂ ਪਹਿਲਾਂ ਵੀ ਕੋਈ ਅਪਰਾਧਿਕ ਪਿਛੋਕੜ ਹੈ ਜਾਂ ਕੋਈ ਨਸ਼ੀਲੀਆਂ ਗੋਲੀਆਂ ਪਹਿਲਾਂ ਵੀ ਵੇਚਦਾ ਰਿਹਾ ਪਹਿਲਾਂ?
ਇਹਦੇ ਸਰ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਤੇ ਪੁਲਿਸ ਰਿਮਾਂਡ ਹਾਸਲ ਕਰਕੇ ਇਹਦੀ ਡਿਟੇਲ ਦੇ ਵਿੱਚ ਅਸੀਂ ਪੁੱਛਗਿੱਛ ਕਰਾਂਗੇ ਜੀ, ਤੇ ਫਿਲਹਾਲ ਅਸੀਂ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਲਵਾਂਗੇ।
ਦੌਰਾਨ
ਸਰ, ਸੇਵਨ ਵੀ ਕਰਦਾ ਸੀ ਨਸ਼ੇ ਦਾ, ਆਦੀ ਹੈ?
ਨਸ਼ੇ ਦੇ ਬਾਰੇ ਵੀ ਇਹਦਾ ਅਸੀਂ ਟੈਸਟ ਕਰਾਵਾਂਗੇ ਜੀ, ਅਸੀਂ ਡੋਪ ਟੈਸਟ ਕਰਾਵਾਂਗੇ ਜੀ, ਤੇ ਉਸ ਤੋਂ ਬਾਅਦ ਅਸੀਂ ਜੋ ਹੋਊਗੀ ਰੈਲੇਵੈਂਟ ਐਕਸ਼ਨ ਦਾ ਸੈਕਸ਼ਨ।
ਇਹ ਇਕੱਲਾ ਸੀ ਸਰ?
ਹਾਂ, ਇਕੱਲਾ ਹੀ ਸੀ ਜੀ ਮੋਟਰਸਾਈਕਲ ਤੇ।
ਇਹ ਕਿੱਦੇ ਜਾ ਰਿਹਾ ਸੀ ਸਰ?
ਮੋਟਰਸਾਈਕਲ ਤੇ ਆ ਰਿਹਾ ਸੀ ਜੀ।
ਉਹ ਵੀ ਬਰਾਮਦ ਕੀਤਾ ਜੀ?
ਹਾਂ, ਮੋਟਰਸਾਈਕਲ ਵੀ ਅਸੀਂ ਮੌਕੇ ਤੇ ਬਰਾਮਦ ਕਰ ਲਿਆ ਸੀ। ਇਹ ਜੀ ਕੱਲ 19 ਤਰੀਕ ਨੂੰ, 19/9/2025 ਨੂੰ ਸਾਡੀ ਪੁਲਿਸ ਪਾਰਟੀ ਨੇ ਏਐਸਆਈ ਕੁਲਦੀਪ ਸਿੰਘ, ਚੌਂਕੀ ਇੰਚਾਰਜ ਸੈਂਚਰੀ ਸਮੇਤ ਪਾਰਟੀ ਨੇ ਨਾਕਾਬੰਦੀ ਕੀਤੀ ਹੋਈ ਸੀ, ਤਾਂ ਉਸ ਦੌਰਾਨ ਇੱਕ ਬੰਦੇ ਨੂੰ ਸ਼ੱਕ ਦੇ ਬਿਨਾਂ ਤੇ ਕਾਬੂ ਕਰਕੇ ਤੇ ਉਹਦੇ ਕੋਲੋਂ 310 ਨਸ਼ੀਲੀਆਂ ਗੋਲੀਆਂ ਬਰਾਮਦ ਕਰਕੇ ਪਰਚਾ ਦਰਜ ਕੀਤਾ ਜੀ, ਮੁਕੱਦਮਾ ਨੰਬਰ 72 ਜੀ, 22 ਐਨਡੀਪੀਐਸ ਐਕਟ ਤਹਿਤ।
ਇਹਦਾ ਵਿਅਕਤੀ ਜਿਹੜਾ ਕਾਬੂ ਕੀਤਾ ਗਿਆ ਤਾਂ ਪਹਿਲਾਂ ਵੀ ਕੋਈ ਅਪਰਾਧਿਕ ਪਿਛੋਕੜ ਹੈ ਜਾਂ ਕੋਈ ਨਸ਼ੀਲੀਆਂ ਗੋਲੀਆਂ ਪਹਿਲਾਂ ਵੀ ਵੇਚਦਾ ਰਿਹਾ ਪਹਿਲਾਂ?
ਇਹਦੇ ਸਰ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਤੇ ਪੁਲਿਸ ਰਿਮਾਂਡ ਹਾਸਲ ਕਰਕੇ ਇਹਦੀ ਡਿਟੇਲ ਦੇ ਵਿੱਚ ਅਸੀਂ ਪੁੱਛਗਿੱਛ ਕਰਾਂਗੇ ਜੀ, ਤੇ ਫਿਲਹਾਲ ਅਸੀਂ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਲਵਾਂਗੇ।
ਦੌਰਾਨ।
ਉਹ ਸਰ ਸੇਵਨ ਵੀ ਕਰਦਾ ਸੀ ਨਸ਼ੇ ਦਾ, ਆਦੀ ਹੈ?
ਨਸ਼ੇ ਦੇ ਬਾਰੇ ਵੀ ਇਹਦਾ ਅਸੀਂ ਟੈਸਟ ਕਰਾਵਾਂਗੇ ਜੀ, ਅਸੀਂ ਡੋਪ ਟੈਸਟ ਕਰਾਵਾਂਗੇ ਜੀ, ਤੇ ਉਸ ਤੋਂ ਬਾਅਦ ਅਸੀਂ ਜੋ ਹੋਊਗੀ ਰੈਲੇਵੈਂਟ ਐਕਸ਼ਨ ਦਾ ਸੈਕਸ਼ਨ।
ਇਹ ਇਕੱਲਾ ਸੀ ਸਰ?
ਹਾਂ, ਇਕੱਲਾ ਹੀ ਸੀ ਜੀ, ਮੋਟਰਸਾਈਕਲ ਤੇ ਇਕੱਲਾ।
ਇਹ ਕਿਹਦੇ ਜਾ ਰਿਹਾ ਸੀ ਸਰ?
ਮੋਟਰਸਾਈਕਲ ਤੇ ਆ ਰਿਹਾ ਸੀ ਜੀ।
ਉਹ ਵੀ ਬਰਾਮਦ ਕੀਤਾ ਜੀ?
ਹਾਂ, ਮੋਟਰਸਾਈਕਲ ਵੀ ਅਸੀਂ ਮੌਕੇ ਤੇ ਬਰਾਮਦ ਕਰ ਲਿਆ ਸੀ।